ਉਹਦਾ
ਇਹ ਪੰਮੇ ਵਾਲੀ ਬਲੱਡ ਲਾਈਨ ਦਾ ਬੱਚਾ ਜੀ, ਜੋ ਕਿ ਪੰਮਾ ਸੈਦੋ ਵਾਲਾ ਜੀ।
ਸ਼ੈਨਿੰਗ ਦੇਖੋ ਤੁਸੀਂ।
ਸੈਦੋਂ ਕਿਉਂ
ਹਾਂ, ਪੰਮਾ ਸੈਦੋਂ ਕੇ ਵਾਲਾ ਜੀ। ਤੇ ਇਹ ਵੀ ਖੀਰੇ ਹੀ ਆ ਬੱਚਾ, ਦੇਖ ਸਕਦੇ ਹੋ ਬਹੁਤ ਹੇਟ ਕਰ ਲਈ ਬੱਚੇ ਨੇ ਤੇ ਸੇਵਾ ਕਰੀ ਹੋਈ ਹੈ ਬੱਚੇ ਦੀ। ਪੂਰਾ ਮੱਖੀ ਤਿਲਕਦੀ ਹੈ ਬੱਚੇ ਤੇ, ਹੱਥ ਵੀ ਤਿਲਕਦਾ। ਤ੍ਰਿਉਤੀਦਾਰ ਬੱਚਾ ਕੁਆਲਿਟੀ ਦਾ। ਤੇ ਸਿੰਗ ਸੁੰਗ ਦੇਖ ਲਓ ਕਹੇ ਜੇ ਵਧੀਆ ਨੇ, ਗੁਲਾਬੀ ਸਿੰਗ ਨੇ ਇਹਦੇ। ਤੇ ਨਕੌੜਾ ਤੇ ਅੱਖ ਤੇ ਪੱਕਾ ਲੋਹਾ ਹੈ ਜੀ। ਹਾਂਜੀ, ਬੀਟਲ ਚਾਹੀਏ, ਪੂਰਾ ਵਧੀਆ ਕੁਆਲਿਟੀ ਦਾ ਬੱਚਾ ਹੈ। ਤੇ ਹਾਰਾਂ ਜਿੱਤਾਂ ਤਾਂ ਚਲੋ ਕਿਸਮਤਾਂ ਦੀਆਂ ਨੇ, ਜੇ ਬੰਦਾ ਹਾਰ ਵੀ ਜਾਂਦਾ ਕਦੇ ਹਾਰ ਮੰਨ ਕੇ ਨਾ ਜਾਵੇ ਖਾੜੇ ਚੋਂ। ਅਗਲੀ ਵਾਰ ਦੀਆਂ ਫੇਰ ਆਪਾਂ ਉਮੀਦਾਂ ਰੱਖੀਏ ਵੀ ਅੱਜ ਨਹੀਂ ਜੇ ਕਦੇ ਫੇਰ ਸਹੀ।
ਸਿੱਖ ਕੇ ਜਾਵਾਂਗੇ।
ਹਾਂਜੀ, ਵੀ ਇਹਨਾਂ ਖਾੜਿਆਂ ਦੇ ਵਿੱਚ ਕੁਝ ਸਿੱਖਣ ਨੂੰ ਮਿਲਦਾ ਆਪਾਂ ਨੂੰ, ਕੁਛ ਨਾ ਕੁਛ ਲੈ ਕੇ ਜਾਵਾਂਗੇ ਚੁੰਨੀ ਦੇ ਲੜ ਬੰਨ ਕੇ, ਪਾਈਆ ਪਤਾਸੇ ਤਾਂ ਲੈ ਕੇ ਹੀ ਜਾਵਾਂਗੇ।
ਹਾਂਜੀ,
ਜੇ ਗਿੱਧਾ ਪਊ ਪਤਾਸੇ ਵੰਡਣਗੇ ਲੋਕ।
ਕਿੰਨੇ ਕੁ ਜਾਨਵਰ ਨੇ ਬਾਈਆਂ ਤੋਂ ਥੋੜੀ ਉਹ ਲਓ।
ਕਿੰਨੇ ਜਾਨਵਰ ਨੇ ਜੀ?
ਦਸ
ਦਸ ਜਾਨਵਰ ਨੇ ਜੀ ਬਾਈ ਜਵੇ।
ਠੀਕ ਹੈ ਜੀ, ਆਪਾਂ ਬਰੀਡ ਤੇ ਕੰਮ ਕਰਦੇ ਹੋ ਬਾਈ ਜੀ?
ਹਾਂਜੀ,
ਹਾਂਜੀ ਹਾਂਜੀ,
ਬਰੀਡ ਤੇ ਕੰਮ ਕਰਦੇ ਨੇ ਜੀ ਬਾਈ।
ਠੀਕ ਹੈ, ਲੋਕੇਸ਼ਨ ਬੋਲ ਦਿਓ, ਲੋਕੇਸ਼ਨ ਆਪਣੇ ਫਾਰਮ ਦਾ ਹੈ।
ਰਾਜਸਥਾਨ ਹੀ ਹੈ ਜੀ, ਸੇਮ ਹੀ ਹੈ।
ਅੱਛਾ, ਸੇਮ ਹੀ ਹੈ ਰਾਜਸਥਾਨ ਹੀ ਹੈ।
ਸੇਮ ਰਾਜਸਥਾਨ ਜੀ, ਤੇ ਜ਼ਿਲ੍ਹਾ ਪਦਮਪੁਰ,
ਲਓ ਜੀ, ਬਹੁਤ ਵੱਡੀ ਚੀਜ਼ ਹੈਗੀ। ਹੂੰ
ਪਿੰਡ ਤਹਿਸੀਲ ਤੇ
ਅੱਛਾ, ਹਾਂਜੀ,
ਪਿੰਡ ਚਾਰ। ਕੱਲ ਸ਼ਾਮ ਨੂੰ ਤੁਰੇ ਸੀ, ਰਾਹ 'ਚ ਸੁੱਖੀ ਬਾਈ ਕੋਲੇ ਰੁਕੇ ਸੀਗੇ ਰਾਤ,
ਪਿੰਡ ਚਾਨਣੀ।
ਅੱਛਾ,
ਉੱਥੋਂ ਫਿਰ ਇੱਥੇ ਆਏ ਆ ਤਿਆਰੀ ਤੁਰੀ ਕਰਕੇ ਬੱਕਰਾ ਬੁੱਕਰਾ ਨਵਾ ਕੇ ਰਾਹ
ਤਿਆਰੀ ਤੁਰੀ ਕਰਕੇ ਆਏ।
ਆਏ
ਉੱਥੋਂ ਫਿਰ ਘਰੋਂ।
ਹਾਂਜੀ, ਬਹੁਤ ਬਹੁਤ ਧੰਨਵਾਦ ਬਾਈਆਂ ਦਾ ਵੀ ਬਾਈ ਸ਼ੌਂਕ ਦਾ ਕੋਈ ਮੁੱਲ ਨਹੀਂ।
ਅੱਛਾ ਅ, ਰਾ- ਰਾਜੂ ਜੀ, ਤੁਹਾਨੂੰ ਪੁੱਛਿਆ ਸੀ ਮੇਲੇ ਵਿੱਚ ਕਿੰਨੇ ਕੁ ਜਾਨਵਰ ਆਏ ਹੋਣੇ ਟੋਟਲ ਸਾਰੇ?
ਹਾਂਜੀ, ਟੋਟਲ ਮੇਲੇ ਦੇ ਵਿੱਚ ਮੈਨੂੰ ਲੱਗਦਾ ਜੀ ਪੰਜ ਸੌ ਛੇ ਸੌ ਜਾਨਵਰ ਆ ਗਿਆ।
ਵਾਹ ਜੀ
ਸਾਨੂੰ ਇੰਨੀ ਮਿਆਦ ਨਹੀਂ ਸੀ, ਪਹਿਲੀ ਵਾਰ ਮੇਲਾ ਜਿਵੇਂ ਕਰਾਇਆ ਹੈ ਵੀ ਬਹੁਤ ਵਧੀਆ ਜਾਨਵਰ ਆਏ ਨੇ ਜੀ, ਚੰਗੇ ਤੋਂ ਚੰਗੇ ਜਾਨਵਰ ਆ ਗਏ, ਕੁਆਲਿਟੀ ਦੇ ਵਧੀਆ ਪਿਓਰ ਬੀਟਲ ਵੀ, ਕ੍ਰੋਸ ਬੀਟਲ ਵੀ, ਵਿੱਚ ਹੈਦਰਾਬਾਦੀ ਵੀ, ਤਿੰਨ ਚਾਰ ਨਸਲਾਂ ਦੇ ਵਧੀਆ ਤੋਂ ਵਧੀਆ ਜਾਨਵਰ ਆਏ ਨੇ ਜੀ।
ਵਾਹ ਜੀ, ਵਾਹ। ਠੀਕ ਹੈ ਜੀ।
ਹਾਂਜੀ, ਕੋਈ ਮਾੜੇ ਜਾਨਵਰ ਨਹੀਂ ਆਣ ਵੀ।
ਮਿੱਤਰੋ,
ਜੇ ਸ਼ੌਂਕ ਦਾ ਕੋਈ ਮੁੱਲ ਨਹੀਂ, ਲੋਕਾਂ ਨੂੰ ਸ਼ੌਂਕ ਪੈ ਗਿਆ, ਅਗਲੇ ਸਾਲ ਮੇਰਾ ਖਿਆਲ ਵੀ ਮੇਲਾ ਫੁੱਲੋ ਫੁੱਲ ਭਰੂ।
ਬਾਈ ਜੀ ਨਾ ਬਰੀਡ ਤੇ ਕੰਮ ਕਰਦੇ ਨੇ। ਜਿਹੜੇ ਨਵੇਂ ਬੱਕਰੀ ਪਾਲਕ ਵੀਰ ਹੁੰਦੇ ਨੇਗੇ, ਹਰੇਕ ਦੀ ਖੁਆਇਸ਼ ਹੁੰਦੀ ਹੈ ਕਿ ਆਪਾਂ
ਹਾਂਜੀ ਹਾਂਜੀ
ਤੇ ਇਹ ਜਿਹੜੇ ਲੋਕ ਨਵੇਂ ਆਉਂਦੇ ਨੇ, ਚੈਨਲ ਨੂੰ
ਨਾ ਬਰੀਡ ਤੇ ਕੰਮ ਕਰੀਏ।
ਹਾਂਜੀ, ਬਰੀਡ ਤੇ।
ਤੇ ਬਾਈ ਜੀ ਕੋਲ ਜਾਨਵਰ ਤੁਸੀਂ ਦੇਖ ਹੀ ਰਹੇ ਹੋ ਆਪਦੇ ਮੋਬਾਈਲ ਦੀ ਸਕਰੀਨ ਦੇ ਉੱਤੇ, ਕੋਹੇ ਨੂਰ ਹੀ ਲਈ ਫਿਰਦੇ ਨੇ ਪਤੰਦਰਾ।
ਸਬਸਕ੍ਰਾਈਬ ਜ਼ਰੂਰ ਕਰ ਲਿਓ ਜਾਂ ਆਪਣੇ ਚੈਨਲ ਦੇ ਉੱਤੇ ਇਹੋ ਜਿਹੀਆਂ ਵੀਡੀਓ ਮਿਲਦੀਆਂ ਰਹਿਣਗੀਆਂ, ਹੋਰ ਮੇਲੇ ਦੇ ਦੁਆਰਾ ਰਿਵਿਊ ਤੇ ਜੋ ਟਰੈਕਟਰਾਂ ਬਾਰੇ ਨੌਲੇਜ ਮਿਲਦੀ ਰਹੇਗੀ।
ਤੇ ਆਪਾਂ ਬਾਈ ਦਾ ਮੋਬਾਈਲ ਨੰਬਰ ਹੈ ਜਿਹੜਾ ਵੀਡੀਓ ਦੇ ਵਿੱਚ ਬੁਲਾ ਦਿੰਦੇ ਆ।
ਇਸ ਤੋਂ ਇਲਾਵਾ ਬੱਕਰਿਆਂ ਬਾਰੇ ਮਿਲੇਗੀ, ਬੱਕਰਿਆਂ ਦੀ ਮੰਡੀ ਬਾਰੇ ਮਿਲੇਗੀ ਜੀ।
ਨੰਬਰ ਕੀ ਹੈ ਜੀ? ਨੰਬਰ ਕੀ ਹੈ ਵੀਰੇ?
ਨੰਬਰ ਹੈ ਜੀ ਅਠੱਤਰ ਸੱਤ ਸੌ ਅਠੱਤਰ ਬਿਆਸੀ ਜ਼ੀਰੋ ਪਚਾਨਵੇਂ,
ਤੇ
ਜਿੰਨੀ ਵੀ ਮੇਰੀ ਸੰਗਤ ਪਹੁੰਚੀ ਆ ਉਰੇ, ਜੀ ਆਇਆਂ, ਨਿੱਘਾ ਸਵਾਗਤ।
ਅਠੱਤਰ ਸੱਤ ਸੌ ਅਠੱਤਰ ਬਿਆਸੀ ਜ਼ੀਰੋ ਪਚਾਨਵੇਂ,
ਜੇ ਕਿਸੇ ਨੇ ਲੰਗਰ
ਦੁਬਾਰੇ ਫਿਰ ਬੋਲੋ ਜੀ।
ਸੱਤ ਅੱਠ ਸੱਤ ਸੱਤ ਅੱਠ ਅੱਠ ਦੋ ਜ਼ੀਰੋ ਨੌਂ
ਛਕਣਾ ਵੀਰੇ, ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਵੀ ਟੁੱਟਾ ਵਰਤ ਰਿਹਾ ਤੇ ਚਾਹ ਦਾ ਲੰਗਰ ਜੇ ਕਿਸੇ ਮੇਰੇ ਭੈਣ ਭਾਈ ਨੇ।
ਅੱਠ ਦੋ ਜ਼ੀਰੋ ਨੌਂ ਪੰਜ।
ਬਾਈ ਨੰਬਰ ਆਪਾਂ ਤਾਂ ਬੁਲਾਇਆ ਗਾ, ਦੇਖੋ ਜਿਹੜੇ ਨਵੇਂ ਬੱਕਰੀ ਪਾਲਕ ਵੀਰ ਹੁੰਦੇ ਨੇ, ਹਰੇਕ ਦੀ ਖੁਆਇਸ਼ ਹੁੰਦੀ ਹੈ ਕਿ ਯਾਰ ਬਰੀਡ ਤੇ ਕੰਮ ਕਰੀਏ।
ਹਾਂਜੀ,
ਤੇ ਜੇ ਕੋਈ ਆਪਣੇ ਕੋਲ ਜਾਨਵਰ ਲੈਣਾ ਚਾਹੇ ਤਾਂ ਜਾਨਵਰ ਮਿਲ ਜਾਣਗੇ ਬਾਈ ਜੀ?
ਹਾਂਜੀ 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 ਬਾਈ।
ਠੀਕ ਹੈ ਬਾਈ ਜੀ। ਲਓ ਬਾਈ, ਜਿਹੜਾ ਕੋਈ ਜਾਨਵਰ ਖਰੀਦਣ ਦਾ ਚਾਹਵਾਨ ਨਾ, ਉਹ ਬਾਈ ਲੈ ਲਿਓ, ਜਾਨਵਰ ਲੈ ਸਕਦੇ ਹੋ।
ਲੈ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ
ਤੇ ਚੰਗੀ ਬਰੀਡ।
ਬੰਦਾ ਇਹਨਾਂ ਤੋਂ ਲੈ ਸਕਦਾ ਲਵੇ ਦੀ ਲਵੇ, ਕਿਉਂ ਜੀ ਇਹਨਾਂ ਦਾ ਉਧਰ ਫਾਰਮ ਹੈ, ਬਹੁਤ ਤਕੜਾ ਫਾਰਮ ਹੈ।
ਠੀਕ ਹੈ ਜੀ, ਠੀਕ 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 ਹੈ ਜੀ।
ਹਾਂਜੀ ਹਾਂਜੀ, ਵੀ ਬਾਈ ਨੇ ਸੋਹਣੇ ਤੋਂ ਸੋਹਣੇ ਜਾਨਵਰ ਰੱਖੇ।
ਇਹ ਐ ਨਾ ਬਈ, ਇਹ ਖਰਚਾ ਉਨਾ ਹੀ ਆ ਜਾਂਦਾ, ਚੰਗੇ ਤੇ ਵੀ ਉਨਾ ਆ ਜਾਂਦਾ ਜੀ, ਥੋੜਾ ਹਲਕੇ ਤੇ ਵੀ।
ਹਾਂਜੀ ਹਾਂਜੀ ਹਾਂਜੀ,
ਮਾੜੇ ਤੇ ਮੈਂ ਕਹਿੰਦਾ ਵੱਧ ਆਉਂਦਾ।
ਠੀਕ ਹੈ ਜੀ, ਠੀਕ ਹੈ,
ਮਾੜਾ ਤਾਂ ਕਿਸੇ ਦਾ ਵੀ ਨਹੀਂ ਹੁੰਦਾ ਬਾਈ, ਹਨਾ? ਜਿਹਦੇ ਘਰੇ ਰੱਖਿਆ ਜਾਨਵਰ ਮਾੜਾ ਕਿਸੇ ਦਾ ਨਹੀਂ ਹੁੰਦਾ, ਪਰ ਆਏ ਆ ਵੀ।
ਠੀਕ ਹੈ ਜੀ, ਠੀਕ।